ਆਈ ਸੀ ਜਦੋਂ ਇਤਲਾਹ ਮਿਲੀ ਪੁਲਿਸ ਨੂੰ?
ਉਹਨੇ ਨਲਾਇਕੀ ਬਹੁਤ ਜ਼ਿਆਦਾ ਪੁਲਿਸ ਨੇ ਕੀਤੀ, ਜਿਹੜੀ ਪਹਿਲੋਂ ਪੁਲਿਸ ਆਈ ਹੈ। ਉਸ ਮੁਲਾਜ਼ਮਾਂ ਦੇ ਉੱਤੇ ਪੂਰੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਜਿਹੜੀ ਇਹਨਾਂ ਨੇ ਅਣਗਹਿਲੀ ਕੀਤੀ ਹੈ। ਜੇ 4 ਵਜੇ ਹੀ
ਪਤਾ ਮੈਂ ਭਾਜੀ, ਮੈਂ ਗਲਤ ਥੋੜ੍ਹਾ ਆਪਾਂ ਪਾਣੀ ਵੀਡੀਓ ਬਣਾ ਕੇ ਪਾਣੀ ਕਿਹਨੂੰ ਹੈ? ਕਿਸੇ ਨੂੰ ਨਹੀਂ ਪਾਣੀ। ਮੈਂ ਇਦਾਂ ਦਾ ਕੰਮ ਨਹੀਂ ਕਰਦਾ।
ਮੀਡੀਆ ਵਾਲੇ ਤੇ ਬਣਾ ਰਿਹਾ।
ਲਾਗੇ ਘਰ ਆ ਯਾਰ।
ਉਹ ਫਾਂਸੀ ਦੀ ਭੈਣ ਨੂੰ ਯਾਰ, ਅੱਗ ਲਾ ਦੋ। ਕਿੰਨੇ ਰੱਖੀ ਫਾਂਸੀ? ਕਿੰਨੇ ਰੱਖੀ ਫਾਂਸੀ? ਉਹ ਭਾਈ, ਹੁਸ਼ਿਆਰਪੁਰ ਬੜੇ ਕਰ ਬੱਚੇ ਦਾ, ਨਿੱਕੇ ਬੱਚੇ ਦਾ ਨਹੀਂ ਉਹਨੂੰ ਫਾਂਸੀ ਮਿਲੀ। ਉਹਨਾਂ ਦਾ ਅੱਜ ਤੱਕ ਨਹੀਂ ਪਤਾ ਕੀ ਹੋਇਆ। ਉਹ ਘੰਟਾ ਉਹਨਾਂ ਨੂੰ ਅੱਗ ਲਾ ਦੋ ਇਹਨੂੰ, ਇਹਨੂੰ ਅੱਗ ਲਾ ਦੋ ਇਹਨੂੰ।
ਤੁਹਾਨੂੰ ਮੇਰੇ ਤੇ ਵਿਸ਼ਵਾਸ? ਦੋ ਜਣੇ ਆਏ ਸੀ।
ਬਾਬਾ, ਇੱਧਰ ਹੋ ਜਾ 2 ਮਿੰਟ ਯਾਰ।
ਸੋ ਦੋਸ਼ੀ ਨੂੰ ਜਿਹੜਾ ਲੈ ਕੇ ਜਾਇਆ ਜਾ ਰਿਹਾ ਪ੍ਰਸ਼ਾਸਨ ਵੱਲੋਂ। ਸੋ ਦੋਸ਼ੀ ਨੂੰ ਜਿਹੜਾ ਲੈ ਕੇ ਜਾਇਆ ਜਾ ਰਿਹਾ ਪ੍ਰਸ਼ਾਸਨ ਵੱਲੋਂ।
ਸਿਆਣੇ ਕਹਿੰਦੇ ਹੁੰਦੇ ਆ ਕਿ ਦਰਿੰਦੇ ਦਾ ਕੋਈ ਵੀ ਧਰਮ ਨਹੀਂ ਹੁੰਦਾ, ਕੋਈ ਵੀ ਜਾਤ ਨਹੀਂ ਹੁੰਦੀ, ਕੋਈ ਵੀ ਈਮਾਨ ਨਹੀਂ ਹੁੰਦਾ। ਤੋ ਜਲੰਧਰ ਤੋਂ ਇਦਾਂ ਦੀ ਖਬਰ ਆ ਰਹੀ ਹੈ, ਇੱਕ ਦਰਿੰਦੇ ਨੇ ਉਹੀ ਹਰਕਤ ਕੀਤੀ ਕਿ ਜਿਹਨੇ ਪੂਰਾ ਪੰਜਾਬ ਨੂੰ ਸੋਚਾਂ ਦੇ ਵਿੱਚ ਪਾ ਦਿੱਤਾ ਕਿ ਇਹ ਹੋ ਕੀ ਰਿਹਾ। ਤੇ ਉੱਤੋਂ ਉਹਦਾ ਕਬੂਲਨਾਮਾ ਆਇਆ, ਜਿਸ ਤਰ੍ਹਾਂ ਦਾ ਉਹਦਾ ਕਬੂਲਨਾਮਾ ਆਇਆ, ਜੋ ਜੋ ਉਹਨੇ ਕਬੂਲ ਕੀਤਾ, ਸਭ ਦੇ ਹੋਸ਼ ਉਡਾ ਦਿੱਤੇ ਆ। ਤੁਹਾਨੂੰ ਪਤਾ ਹੀ ਆ, ਜਲੰਧਰ ਦੇ ਵਿੱਚ ਇੱਕ 13 ਸਾਲ ਦੀ ਛੋਟੀ ਜਿਹੀ ਬੱਚੀ ਨਾਲ ਜਬਰ ਜਨਾਹ, ਉਸ ਤੋਂ ਬਾਅਦ ਮਰਡਰ, ਤੇ ਉਹਦੇ ਪਿੱਛੇ ਕੀ ਕੀ ਕੁਝ ਹੋਇਆ। ਪੁਲਿਸ ਵੀ ਆਈ, ਪੁਲਿਸ ਨੂੰ ਪਤਾ ਹੀ ਨਹੀਂ ਚੱਲਿਆ ਕਿ ਡੈੱਡ ਬੋਡੀ ਕਿੱਥੇ ਆ, ਕੀ ਆ। ਪੁਲਿਸ ਕਹਿੰਦੇ ਚਾਹ ਪੀ ਕੇ ਚਲੇ ਗਈ ਆ ਤੇ ਬਾਅਦ ਦੇ ਵਿੱਚ ਮਹੱਲੇ ਦੇ ਲੋਕਾਂ ਨੇ ਹੀ, ਗਲੀ ਦੇ ਲੋਕਾਂ ਨੇ ਹੀ ਆਪਣੀ ਹੁਸ਼ਿਆਰੀ ਦੇ ਨਾਲ ਸੀਸੀਟੀਵੀ ਕੈਮਰੇ ਫੋਲ ਫੋਲ ਕੇ ਪਤਾ ਲਗਾਇਆ ਕਿ ਕੁੜੀ ਇਹਦੇ ਘਰ ਹੀ ਆ ਔਰ ਅੰਦਰ ਧੱਕੇ ਨਾਲ ਦਾਖਲ ਹੋਏ ਤਾਂ ਦੇਖਿਆ ਕੁੜੀ ਬਾਥਰੂਮ ਦੇ ਵਿੱਚ ਮਰੀ ਪਈ ਸੀ। ਸੋ ਉਹਦੇ ਬਾਰੇ ਫਿਰ ਲੋਕਾਂ ਨੇ ਇਹਦਾ ਕੁੱਟ ਕੁਟਾਪਾ ਵੀ ਕੀਤਾ, ਮਾਰਨ ਵਾਲਾ ਵੀ ਕਰਤਾ। ਬਸ ਫਿਰ ਪੁਲਿਸ ਆਈ ਤੇ ਉਹਨੂੰ ਲੈ ਕੇ ਗਈ, ਹਸਪੀਟਲ 'ਚ ਐਡਮਿਟ ਕੀਤਾ ਤੇ ਉੱਥੇ ਉਹਨੇ ਕਬੂਲਨਾਮਾ ਕੀਤਾ ਤੇ ਜੋ ਉਹਨੇ ਕਬੂਲਨਾਮਾ ਕੀਤਾ, ਤੁਸੀਂ ਸੋਚ ਵੀ ਨਹੀਂ ਸਕਦੇ। ਉਸਨੇ ਕਿਹਾ ਕਿ ਉਹ ਬੱਚੀ ਮੇਰੀ ਖੁਦ ਦੀ ਬੇਟੀ ਦੀ ਫਰੈਂਡ ਸੀ ਤੇ ਉਹ ਹਰ ਤਰ੍ਹਾਂ ਉਹਦੇ ਨਾਲ ਖੇਲਣ ਲਈ ਆਉਂਦੀ ਹੁੰਦੀ ਸੀ। ਇਸ ਵਾਰ ਮੇਰੀ ਫੈਮਿਲੀ ਘਰੇ ਨਹੀਂ ਸੀ, ਮੇਰੀ ਵਾਈਫ ਤੇ ਮੇਰੀ ਬੱਚੀ ਗਏ ਹੋਏ ਸੀਗੇ ਆਪਣੇ ਨਾਨਕਿਆਂ ਦੇ ਵਿੱਚ। ਸੋ ਮੈਂ ਘਰੇ ਇਕੱਲਾ ਸੀਗਾ ਤੇ ਉਹ ਕੁੜੀ ਘਰੇ ਆਈ ਤੇ ਮੇਰਾ ਮਨ ਬੇਈਮਾਨ ਹੋ ਗਿਆ ਤੇ ਮੈਂ ਡੋਲ ਗਿਆ ਤੇ ਉਸ ਨੂੰ ਮੈਂ ਰੂਮ ਦੇ ਵਿੱਚ ਬੁਲਾਇਆ ਤੇ ਉਸ ਨੂੰ ਮੈਂ ਜਬਰ ਜਨਾਹ ਕਰਨ ਦਾ ਟਰਾਈ ਕੀਤੀ, ਕੋਸ਼ਿਸ਼ ਕੀਤੀ ਤੇ ਜਿਸ ਦੇ ਨਾਲ ਉਹ ਬੱਚੀ ਨੇ ਚੀਕ ਚਿੰਘਾੜਾ ਪਾ ਦਿੱਤਾ ਤੇ ਮੈਂ ਇੰਨਾ ਡਰ ਗਿਆ ਤੇ ਮੈਂ ਉਹਦਾ ਗਲ ਦਬਾ ਦਿੱਤਾ ਤੇ ਗਲ ਨੂੰ ਉਦੋਂ ਤੱਕ ਦਬਾਉਂਦਾ ਰਿਹਾ ਜਦੋਂ ਤੱਕ ਉਹ ਰੌਲਾ ਪਾਉਣ ਤੋਂ ਹਟੀ ਨਹੀਂ। ਜਦੋਂ ਉਹ ਰੌਲਾ ਪਾਉਣ ਤੋਂ ਹਟੀ ਤਾਂ ਦੇਖਿਆ ਤੇ ਉਹ ਮਰ ਚੁੱਕੀ ਸੀ। ਫਿਰ ਮੈਂ ਇੰਨਾ ਕੁ ਜ਼ਿਆਦਾ ਡਰ ਗਿਆ ਸੀ, ਫਿਰ ਮੈਂ ਉਸ ਕੁੜੀ ਨੂੰ ਬਾਥਰੂਮ ਦੇ ਵਿੱਚ ਸੁੱਟ ਦਿੱਤਾ ਉਸ ਦੀ ਬੋਡੀ ਨੂੰ ਔਰ ਉਸ ਦੇ ਅੱਗੇ ਗੱਦੇ ਖੜੇ ਕਰ ਦਿੱਤੇ, ਗੱਦੇ ਲਗਾ ਦਿੱਤੇ। ਲੋਕਾਂ ਨੂੰ ਸ਼ੱਕ ਸੀ, ਕੈਮਰੇ ਦੇਖੇ ਸੀਗੇ ਕਿਉਂਕਿ ਇੰਨੇ ਟਾਈਮ ਤੋਂ ਕੁੜੀ ਦਾ ਪਤਾ ਨਹੀਂ ਸੀ ਲੱਗ ਰਿਹਾ, ਉਹਦੇ ਮਾਪੇ ਟੈਨਸ਼ਨ ਦੇ ਵਿੱਚ ਸੀਗੇ। ਉਹਨਾਂ ਨੇ ਕੈਮਰੇ ਚੈੱਕ ਕੀਤੇ ਸੀ, ਕੈਮਰਿਆਂ ਤੋਂ ਪਤਾ ਲੱਗਦਾ ਸੀ ਕਿ ਕੁੜੀ ਇਸ ਘਰ ਦੇ ਵਿੱਚ ਗਈ ਆ। ਪੁਲਿਸ ਨੂੰ ਇਤਲਾਹ ਕੀਤੀ, ਪੁਲਿਸ ਆਉਂਦੀ ਹੈ ਤੇ ਪੁਲਿਸ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਸ ਘਰ ਦੇ ਵਿੱਚ ਕੁੜੀ ਸੀ ਤੇ ਉਹ ਵਾਪਸ ਚਲੇ ਜਾਂਦੀ ਆ। ਟਾਈਮ ਬਹੁਤ ਜ਼ਿਆਦਾ ਹੋ ਜਾਂਦਾ ਤੇ ਪੁਲਿਸ ਇਸ ਚੀਜ਼ ਨੂੰ ਸੀਰੀਅਸ ਨਹੀਂ ਲੈਂਦੀ ਤੇ ਘਰ ਦੇ ਫਿਰ ਤੋਂ ਕੈਮਰੇ ਫਲੋਰ ਦੇ ਆ ਤੇ ਉਹਨਾਂ ਦੇ ਵਿੱਚ ਇਹੀ ਪਾਇਆ ਜਾ ਰਿਹਾ ਬਾਰ-ਬਾਰ ਕਿ ਕੁੜੀ ਇਸੇ ਘਰ ਦੇ ਅੰਦਰ ਆ। ਸੋ ਮਹੱਲੇ ਦੇ ਲੋਕਾਂ ਨੇ ਇਕੱਠੇ ਹੋ ਕੇ ਉਸਦੇ ਘਰ ਦੇ ਅੰਦਰ ਬੜੇ ਧੱਕੇ ਨਾਲ ਵੜੇ ਤੇ ਜਦੋਂ ਦੇਖਿਆ ਕੁੜੀ ਉੱਥੇ ਅੰਦਰ ਪਈ ਸੀ। ਸੋ ਉਸਨੇ ਸੋਚਿਆ ਕਿ ਮੈਂ ਕੁੜੀ ਨੂੰ ਬਾਅਦ ਦੇ ਵਿੱਚ ਰਾਤ ਨੂੰ ਉਸਦੀ ਡੈੱਡ ਬੋਡੀ ਨੂੰ ਕਿਤੇ ਨਾ ਕਿਤੇ ਟਿਕਾਣੇ ਲਾ ਦੂੰਗਾ। ਸੋ ਉਸਨੇ ਇਹ ਵੀ ਮੰਨਿਆ ਕਿ ਮੈਂ ਗੱਡੀ ਦਾ ਵੀ ਅਰੇਂਜ ਕੀਤਾ ਸੀਗਾ, ਗੱਡੀ ਵੀ ਘਰੇ ਸੀਗੀ ਕਿ ਗਲੀ ਦੇ ਵਿੱਚ ਹਲੇ ਲੋਕ ਬਹੁਤ ਨੇ, ਕੁੜੀ ਦੀ ਦੇਖਭਾਲ ਕਰ ਰਹੇ ਨੇ, ਜਦੋਂ ਵੀ ਰਾਤ ਹੋਏਗੀ ਮੈਂ ਕੁੜੀ ਨੂੰ ਚੁੱਕ ਕੇ ਗੱਡੀ ਦੇ ਵਿੱਚ ਰੱਖ ਕੇ ਡੈੱਡ ਬੋਡੀ ਨੂੰ ਟਿਕਾਣੇ ਲਗਾ ਦੂੰਗਾ। ਪਰ ਉਸ ਤੋਂ ਪਹਿਲਾਂ ਹੀ ਮੁਹੱਲੇ ਵਾਲਿਆਂ ਨੇ, ਪਿੰਡ ਵਾਲਿਆਂ ਨੇ, ਗਲੀ ਵਾਲਿਆਂ ਨੇ ਇਕੱਠੇ ਹੋ ਕੇ ਉਸ ਕੁੜੀ ਦੀ ਡੈੱਡ ਬੋਡੀ ਨੂੰ ਬਰਾਮਦ ਕਰ ਲਿਆ ਤੇ ਉਸ ਦੀ ਮੌਕੇ ਤੇ ਇੰਨੀ ਛਿੱਤਰ ਪਰੇਡ ਕੀਤੀ ਕਿ ਜਿੱਥੇ ਦੇਖਣ ਨੂੰ ਲੱਗਦਾ ਕਿ ਬਹੁਤ ਘੱਟ ਹੋਈ ਆ, ਇਸ ਤੋਂ ਜ਼ਿਆਦਾ ਹੋਣੀ ਚਾਹੀਦੀ ਆ। ਸੋ ਸਿਆਣੇ ਇਸੇ ਲਈ ਕਹਿੰਦੇ ਆ ਕਿ ਹਵਸ ਬੰਦੇ ਨੂੰ ਅੰਨ੍ਹਾ ਕਰ ਦਿੰਦੀ ਆ, ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ ਉਸ ਟਾਈਮ ਉਹਨੇ ਕੀ ਕਰਨਾ। ਉਸ ਨੂੰ ਬਿਲਕੁਲ ਵੀ ਇਹ ਸ਼ਰਮ ਨਹੀਂ ਆਈ ਕਿ ਉਹ ਬੱਚੀ ਉਹਦੀ ਬੱਚੀ ਦੇ ਬਰਾਬਰ ਦੀ ਉਹਦੀ ਫਰੈਂਡ ਆ, ਉਹਦੇ ਨਾਲ ਖੇਲਣ ਆਈ ਆ ਤੇ ਤੂੰ ਕਿਹੜੇ ਕੰਮਾਂ ਦੇ ਵਿੱਚ ਪਿਆ। ਇਸ ਨੇ ਪੂਰੇ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਸੋਚਾਂ ਦੇ ਵਿੱਚ ਪਾ ਦਿੱਤਾ ਤੇ ਹਰ ਕੋਈ ਸੋਚ ਰਿਹਾ ਕਿ ਉੱਤੋਂ ਉਹ ਅੰਮ੍ਰਿਤਧਾਰੀ ਆ, ਸਰਦਾਰ ਆ, 50 ਸਾਲ ਦੇ ਲਗਭਗ ਉਹਦੀ ਉਮਰ ਆ, ਹੈਪੀ ਉਹਦਾ ਨਾਂ ਹੈ। ਸਮਝ ਨਹੀਂ ਲੱਗਦੀ ਪਈ ਹੁਣ ਇਸ ਤੋਂ ਬਾਅਦ ਬੋਲੀਏ, ਬੋਲਣ ਲਈ ਕੁਝ ਬਚਿਆ ਹੀ ਨਹੀਂ। 13 ਸਾਲ ਦੀ ਬੱਚੀ ਨੂੰ ਕੋਈ ਕਿਸ ਤਰ੍ਹਾਂ ਐਡੀ ਉਮਰ ਦਾ ਔਰ ਉਹ ਵੀ ਸਰਦਾਰ ਬੰਦਾ ਹੋ ਕੇ ਔਰ ਉਹਦੀ ਬੱਚੀ ਦੀ ਉਹ ਫਰੈਂਡ ਆ, ਉਹਦੇ ਨਾਲ ਕਿੱਦਾਂ ਕੋਈ ਕਰ ਸਕਦਾ। ਤੁਹਾਨੂੰ ਪਤਾ ਹੈ ਕਿ ਪਿਛਲੇ ਪਿੱਛੇ ਕੁਝ ਦਿਨਾਂ ਦੇ ਵਿੱਚ ਪ੍ਰਵਾਸੀ ਨੇ ਕੀ ਕੀਤਾ ਸੀ ਤੇ ਉਹਦਾ ਕੀ ਹਾਲ ਹੋਇਆ ਸੀ, ਕੀ ਕੁਝ ਹੋ ਗਿਆ ਸੀ, ਪੰਜਾਬ ਦਾ ਇੰਨਾ ਕੁ ਜ਼ਿਆਦਾ ਮਾਹੌਲ ਖਰਾਬ ਹੋ ਗਿਆ ਸੀਗਾ। ਫਿਰ ਵੀ ਤੁਹਾਨੂੰ ਪਤਾ ਇਹ ਘਟਨਾ ਹਟਦੀਆਂ ਨਹੀਂ। ਤਾਂ ਹੀ ਕਹਿੰਦੇ ਆ ਕਿ ਦਰਿੰਦੇ ਦੀ ਕੋਈ ਧਰਮ, ਕੋਈ ਜਾਤ, ਕੁਝ ਨਹੀਂ ਹੁੰਦਾ। ਅੱਜ ਕਿਸੇ ਦਾ ਕੁਝ ਨਹੀਂ ਪਤਾ ਕਿ ਇਸ ਦੇ ਇਨਸਾਨ ਦੇ ਦਿਲ ਦੇ ਅੰਦਰ ਕੀ ਆ, ਦਿਮਾਗ ਦੇ ਅੰਦਰ ਕੀ ਆ ਤੇ ਉਹ ਕੀ ਸੋਚ ਰਿਹਾ। ਅੱਜ ਕੱਲ ਕੋਈ ਵੀ ਸੁਰੱਖਿਅਤ ਨਹੀਂ ਆ, ਕਿਉਂਕਿ ਜਿੰਨੇ ਵੀ ਪਰਦੇਸੀ ਆ, ਤੁਸੀਂ ਕਹਿ ਰਹੇ ਆ ਅਮਰੀਕਾ ਨੂੰ ਭੱਜ ਰਹੇ ਆ, ਅਮਰੀਕਾ ਤਾਂ ਆਉਂਦੇ ਨਹੀਂ ਲੋਕ, ਪਰਦੇਸਾਂ 'ਚ ਜਾ ਕੇ ਕਿਉਂ ਬੈਠ ਗਏ? ਜਦੋਂ ਇਦਾਂ ਦੀਆਂ ਨਿਊਜ਼ ਆਉਂਦੀਆਂ ਤੇ ਲੋਕ ਡਰ ਜਾਂਦੇ ਆ, ਜਿਹੜੇ ਕਦੇ ਸੋਚਦੇ ਆ ਕਿ ਚਲੋ ਯਾਰ ਚੱਲਦੇ ਆ ਪੰਜਾਬ, ਉਹ ਲੋਕ ਬਹੁਤ ਡਰ ਜਾਂਦੇ ਆ ਐਦਾਂ ਦੀ ਨਿਊਜ਼ ਤੋਂ। ਉਹਨਾਂ ਨੂੰ ਸਮਝ ਨਹੀਂ ਲੱਗਦੀ ਵੀ ਹੁਣ ਅਸੀਂ ਕਰੀਏ ਤਾਂ ਕਰੀਏ ਕੀ, ਜਾਈਏ ਉਹ ਦਲਦਲ ਦੇ ਵਿੱਚ ਜਿੱਥੇ ਸਾਡੀਆਂ ਬਹੂ ਬੇਟੀਆਂ ਬਿਲਕੁਲ ਵੀ ਸੁਰੱਖਿਅਤ ਨਹੀਂ। ਇੱਥੋਂ ਤੱਕ ਕਿ ਹੁਣ ਬੱਚੇ ਬਿਲਕੁਲ ਵੀ ਸੁਰੱਖਿਅਤ ਨਹੀਂ। ਔਰਤਾਂ ਦਾ ਤੁਹਾਨੂੰ ਪਤਾ ਹੀ ਹੈ ਕੀ ਹਾਲਾਤ ਆ। ਸੋ ਇਹ ਜਿਹੜੇ ਕਬੂਲਨਾਮਾ ਆਇਆ, ਇਸ ਨੇ ਪੂਰਾ ਹਿਲਾ ਕੇ ਰੱਖਤਾ ਪੰਜਾਬ ਕਿ ਉਹ ਕਿਸ ਹੱਦ ਤੱਕ ਜਾ ਰਿਹਾ ਤੇ ਹੁਣ ਤੁਹਾਡੇ ਬੱਚੇ ਸੇਫ ਕਿੱਥੇ ਆ, ਇਹ ਸਭ ਤੋਂ ਵੱਡਾ ਸਵਾਲ ਖੜਾ ਹੋ ਰਿਹਾ। ਜਿਹੜੀਆਂ ਇਹ ਤਸਵੀਰਾਂ ਆ ਰਹੀਆਂ, ਉਸੀ ਮਾਂ ਦਾ ਰੋਣਾ ਰੋਕਿਆ ਜਾਂ ਦੇਖਿਆ ਨਹੀਂ ਜਾ ਰਿਹਾ, ਲੋਕਾਂ ਦਾ ਗੁੱਸਾ ਨਹੀਂ ਦੇਖਿਆ ਜਾ ਰਿਹਾ, ਲੋਕ ਆਪਣੇ ਆਪ ਤੋਂ ਬਾਹਰ ਹੋ ਗਏ ਔਰ ਸਮਝ ਨਹੀਂ ਲੱਗਦੀ ਪਈ ਉਹਨਾਂ ਨੂੰ ਹੁਣ ਕਰੀਏ ਤਾਂ ਕਰੀਏ ਕੀ। ਕੋਈ ਰੋ ਰਿਹਾ, ਕੋਈ ਇੰਨਾ ਕੁ ਜ਼ਿਆਦਾ ਇਮੋਸ਼ਨਲ ਹੋ ਗਿਆ, ਲੋਕਾਂ ਨੂੰ ਸਮਝ ਨਹੀਂ ਲੱਗਦੀ ਪਈ ਯਾਰ ਇਹ ਕਿੱਦਾਂ ਇਸ ਬੰਦੇ ਨੇ ਇਸ ਬੱਚੀ ਨਾਲ ਕਰ ਦਿੱਤਾ, ਜਾਨੋਂ ਤੱਕ ਮਾਰ ਦਿੱਤੀ। ਔਰ ਲੋਕਾਂ ਦਾ ਗੁੱਸਾ ਇਸ ਗੱਲ ਤੇ ਵੀ ਆ ਕਿ ਅਗਰ ਪੁਲਿਸ ਪਹਿਲਾਂ ਆਈ ਸੀ, ਉਸਨੇ ਕਾਰਵਾਈ ਕੀਤੀ ਹੁੰਦੀ, ਉਸਨੇ ਆਪਣਾ ਕੰਮ ਨੂੰ ਸੀਰੀਅਸ ਲਿਆ ਹੁੰਦਾ, ਸੋ ਕੀ ਪਤਾ ਉਸ ਟਾਈਮ ਕੁੜੀ ਜਿਉਂਦੀ ਸੀ, ਬਚ ਜਾਂਦੀ, ਕੀ ਹੁੰਦਾ ਕੀ ਨਹੀਂ ਹੁੰਦਾ। ਪਰ ਹੁਣ ਉਸ ਨੂੰ ਮੌਕੇ ਤੇ ਜਿਹੜਾ ਪੁਲਿਸ ਵਾਲਾ ਆਇਆ ਸੀ ਉਸਦੇ ਘਰੇ ਚੈਕਿੰਗ ਦੇ ਦੌਰਾਨ, ਉਸ ਨੂੰ ਸਸਪੈਂਡ ਕਰ ਦਿੱਤਾ। ਪਰ ਦੇਖੋ ਹੁਣ ਅਗਲੀ ਕਾਰਵਾਈ ਦੇ ਵਿੱਚ ਹੋਰ ਵੀ ਪੁਲਿਸ ਵਾਲੇ ਸਸਪੈਂਡ ਹੋਣਗੇ ਜਾਂ ਨਹੀਂ ਹੋਣਗੇ। ਇਹ ਨਿਊਜ਼ ਨੇ ਪੂਰਾ ਪੰਜਾਬ ਹਿਲਾ ਕੇ ਰੱਖ ਦਿੱਤਾ ਤੇ ਤੁਸੀਂ ਨਿਊਜ਼ ਦੇ ਨਾਲ ਨਾਲ ਇਹ ਵੀਡੀਓਜ਼ ਦੇਖ ਸਕਦੇ ਆ ਕੀ ਮਾਹੌਲ ਆ ਉੱਥੋਂ ਦੇ। ਬਾਕੀ ਇਹਦੇ ਬਾਰੇ ਹੋਰ ਕੋਈ ਵੀ ਨਵੀਂ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਰ ਇਸ ਦਰਿੰਦੇ ਦੇ ਬਾਰੇ ਤੁਹਾਡੇ ਕੀ ਵਿਚਾਰ ਆ, ਇਸ ਟਾਈਮ ਦੇ ਉੱਤੇ ਕੀ ਹੋ ਰਿਹਾ ਪੰਜਾਬ, ਪੰਜਾਬ ਦਾ ਹਾਲਤ ਕੀ ਆ, ਉਹਦੇ ਬਾਰੇ ਆਪਣਾ ਕਮੈਂਟ ਜ਼ਰੂਰ ਕਰਿਓ। ਤੁਹਾਡਾ ਕੀ ਆ? ਜਿੰਨੇ ਪਰਦੇਸੀ ਜਿਹੜੇ ਤੁਸੀਂ ਕਹਿ ਰਹੇ ਆ ਅਮਰੀਕਾ ਭੱਜ ਜਾਂਦੇ ਆ, ਹੋਰ ਕੰਟਰੀਆਂ 'ਚ ਬਹਿ ਜਾਂਦੇ ਆ ਬਾਹਰ ਜਾ ਕੇ, ਉਹਨਾਂ ਦੇ ਲਈ ਤੁਹਾਡਾ ਕੀ ਵਿਚਾਰ ਆ, ਕੀ ਕਹਿਣਾ ਚਾਹੋਗੇ? ਆਓ ਇੱਥੇ ਸਾਡੇ ਪੰਜਾਬ ਦੇ ਵਿੱਚ, ਇਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ। ਬਾਕੀ ਚੈਨਲ ਤੁਹਾਡਾ ਆਪਣਾ, ਚੈਨਲ ਸਬਸਕ੍ਰਾਈਬ ਕਰ ਲਿਓ। Thank you.